ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਡਮ, ਸਾਡੇ ਦਰਮਿਆਨ ਪਹੁੰਚੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਦਰਸ਼ਨ ਸਿੰਘ ਆਸ਼ਟ ਜੀ, ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਸਾਡੇ ਇਲਾਕੇ ਦੀ ਸ਼ਖਸੀਅਤ ਨੇ, ਪਿੰਡ ਬਰਾਸ ਤੋਂ ਨੇ, ਘੱਗਾ ਸਕੂਲ ਦੇ ਓਲਡ ਸਟੂਡੈਂਟ ਨੇ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਇਹਨਾਂ ਦੇ ਧਰਮ ਪਤਨੀ ਜੀ ਡਾਕਟਰ ਰਜਵੰਤ ਕੌਰ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਵਿਭਾਗ ਦੇ ਮੁਖੀ ਨੇ ਸਾਡੇ।
ਪ੍ਰਿੰਸੀਪਲ ਮੈਡਮ ਸੁਖਜਿੰਦਰ ਕੌਰ ਜੀ, ਮੇਰੇ ਅਧਿਆਪਕ ਸ਼੍ਰੀ ਰਾਜਕੁਮਾਰ ਸਿੰਗਲਾ ਜੀ, ਸਾਡੇ ਪੱਤਰਕਾਰ ਸਾਹਿਬ ਮਹਿਰੋਗ ਜੀ, ਹਰਪ੍ਰੀਤ ਕੌਰ ਜੀ, ਵਿਰਕ ਜੀ, ਵਿਸ਼ਾਲ ਜੀ ਤੇ ਮੇਰੇ ਛੋਟੇ ਭਰਾ ਹਰਪਾਲ ਸਨੇਹੀ ਘੱਗਾ ਜੀ ਤੇ ਮੇਰੇ ਸਾਹਮਣੇ ਬੈਠੇ ਸਾਡੇ ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਮੈਡਮ ਸੁਖਜਿੰਦਰ ਕੌਰ ਜੀ ਦਾ ਕਿ ਮੈਂ ਤਕਰੀਬਨ 40 ਸਾਲ ਬਾਅਦ ਅੱਜ ਮੈਂ ਤੁਹਾਡੇ ਰੂਬਰੂ ਹੋ ਰਿਹਾ ਹਾਂ। 1981 ਦੇ ਵਿੱਚ ਬੱਚਿਓ, ਮੈਂ ਇਸੇ ਸਕੂਲ ਦੇ ਵਿੱਚੋਂ 10ਵੀਂ ਜਮਾਤ ਪਾਸ ਕੀਤੀ ਸੀ ਔਰ ਉਸ ਸਕੂਲ ਦਾ
Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਜੀ ਦੇ ਨਾਲ। ਸੋ ਇਸ ਟਾਈਮ ਆਪਾਂ ਖੜ੍ਹੇ ਹਾਂ ਸਕੂਲ, ਸਰਕਾਰੀ ਸਕੂਲ ਦੇ ਵਿੱਚ ਘੱਗਾ ਵਿਖੇ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਬਹੁਤ ਵੱਡੀ ਜੋ ਸ਼ਖਸੀਅਤ ਅੱਜ ਇੱਥੇ ਸਕੂਲ ਦੇ ਵਿੱਚ ਰੂਬਰੂ ਹੋਣ ਲਈ ਆਈ ਹੈ, ਜੋ ਇਸੇ ਸਕੂਲ ਦੇ ਵਿੱਚ ਜਿਨ੍ਹਾਂ ਨੇ ਆਪਣੀ ਸਿੱਖਿਆ ਜੋ ਪ੍ਰਾਪਤ ਕੀਤੀ ਹੈ, ਪਿੰਡ ਬਰਾਸ ਹੈ ਉਹਨਾਂ ਦਾ, ਜੋ ਡਾਕਟਰ ਆਪਾਂ ਕਹਿ ਦਈਏ ਇੱਥੇ ਇਸ ਟਾਈਮ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦਾ ਨਾਂ ਹੈ ਤੇ ਕਿਵੇਂ ਉਹਨਾਂ ਦੀ ਜੋ ਜਰਨੀ ਹੈ ਇੱਥੇ ਤੱਕ ਰਹੀ ਹੈ। ਸੋ ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਜੀ, ਮੇਰਾ ਨਾਮ ਡਾਕਟਰ ਦਰਸ਼ਨ ਸਿੰਘ ਆਸ਼ਟ ਹੈ ਤੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਂ ਤੇ ਇਸ ਸਕੂਲ ਦੀ ਮੈਂ ਪੈਦਾਵਾਰ ਹਾਂ ਜੀ, ਆਪਣੇ ਸਕੂਲ ਦੀ।
ਸਭ ਤੋਂ ਵੱਡੀ ਗੱਲ ਇਹ ਹੈ ਸਰ ਕਿ ਤੁਸੀਂ ਇਸੇ ਸਕੂਲ ਦੇ ਵਿੱਚ ਪੜ੍ਹੇ ਹੋ ਤੇ ਇਸੇ ਦੇ ਸਿੱਖਿਆ ਤੁਸੀਂ ਪ੍ਰਾਪਤ ਕੀਤੀ, 10ਵੀਂ ਕਲਾਸ ਤੁਸੀਂ ਇਸ ਸਕੂਲ ਦੇ ਵਿੱਚ ਪੜ੍ਹੇ ਹੋ ਤੇ ਬਹੁਤ ਵੱਡਾ ਆਪਾਂ ਕਹਿ ਦਈਏ ਜੇ ਬੱਚਿਆਂ ਨੂੰ ਜੋ ਸਿੱਖਿਆ ਮਿਲ ਰਹੀ ਹੈ ਇਸ ਟਾਈਮ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਮੈਂ ਸਮਝਦਾ ਜੀ, ਕਿਉਂਕਿ ਮੇਰੀਆਂ ਜੜ੍ਹਾਂ ਨੇ ਜਿਹੜੀਆਂ ਉਹ ਇਸ ਸਕੂਲ ਦੇ ਵਿੱਚ ਨੇ ਔਰ ਇੱਥੋਂ ਮੈਂ 10ਵੀਂ ਜਮਾਤ ਜਿਹੜੀ ਹੈ 1981 ਦੇ ਵਿੱਚ ਮੈਂ ਪਾਸ ਕੀਤੀ ਔਰ 40 ਸਾਲਾਂ ਬਾਅਦ ਅੱਜ ਮੈਂ ਇਸ ਵਿਦਿਆਰਥੀਆਂ ਦੇ ਨਾਲ, ਇਸ ਸਕੂਲ ਦੇ ਵਿਦਿਆਰਥੀਆਂ ਦੇ ਨਾਲ ਰੂਬਰੂ ਕਰਕੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਮੈਨੂੰ ਸਾਰਾ ਉਹ ਜਿਹੜਾ ਦ੍ਰਿਸ਼ ਸੀਗਾ ਉਸ ਵੇਲੇ ਦਾ, 40 ਸਾਲ ਪਹਿਲਾਂ ਦਾ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਮੈਂ ਅੱਜ ਵੀ ਉਹ ਵਿਦਿਆਰਥੀ ਬਣ ਕੇ ਵਿਚਰ ਰਿਹਾ ਹਾਂ ਇਸ ਸਕੂਲ ਦੇ ਵਿੱਚ। ਅੱਜ ਵੀ ਮੇਰੇ ਉਹੀ ਅਧਿਆਪਕ ਨੇ ਜਿਹੜੇ ਉਹ ਮੈਨੂੰ ਪੜ੍ਹਾ ਰਹੇ ਨੇ। ਤੋਂ ਵੱਡੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਜਦੋਂ ਕੋਈ ਸਕੂਲ, ਜਦੋਂ ਕੋਈ ਵਿੱਦਿਅਕ ਅਦਾਰਾ ਜਿਹੜਾ ਉਹਦੀ ਨਵੀਂ ਪੀੜ੍ਹੀ ਪ੍ਰਤੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਆਪਣੀ ਮਾਤ ਭਾਸ਼ਾ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ, ਆਪਣੀ ਵਿਰਾਸਤ ਦੇ ਨਾਲ ਆਪਣੀ ਨਵੀਂ ਪੀੜ੍ਹੀ ਨੂੰ ਜੋੜੇ। ਔਰ ਮੈਨੂੰ ਖੁਸ਼ੀ ਹੈ ਕਿ ਇਹ ਸਕੂਲ ਹੈ ਜਿਹੜਾ ਇਸ ਮਕਸਦ ਉੱਪਰ ਤਨਦੇਹੀ ਦੇ ਨਾਲ ਪਹਿਰਾ ਦੇ ਰਿਹਾ ਹੈ। ਔਰ ਜਦੋਂ ਅਸੀਂ ਆਪਣੀ ਮਾਂ ਬੋਲੀ ਨਾਲ ਜੁੜਾਂਗੇ ਤਾਂ ਆਪਣੀ ਜਿਹੜੀਆਂ ਜੜ੍ਹਾਂ ਨੇ ਜਿਹੜੀਆਂ ਵਿਰਾਸਤ ਦੀਆਂ, ਉਹ ਹੋਰ ਮਜ਼ਬੂਤ ਹੋਣਗੀਆਂ। ਤੇ ਇਸ ਤਰ੍ਹਾਂ ਦਾ ਜਿਹੜਾ ਉਦੇਸ਼ ਹੈ, ਇਹ ਸਾਡੀ ਸਿੱਖਿਆ ਪ੍ਰਣਾਲੀ ਦਾ ਹੋਣਾ ਚਾਹੀਦਾ।
ਸਰ, ਹੁਣ ਤੱਕ ਮੈਂ ਤੁਹਾਡੀ ਕਿੰਨੀਆਂ ਕਿਤਾਬਾਂ ਨੇ ਜੋ ਛਪ ਚੁੱਕੀਆਂ ਨੇ?
ਹੁਣ ਤੱਕ ਮੇਰੀ 130 ਕਿਤਾਬਾਂ ਨੇ ਜਿਹੜੀਆਂ ਉਹ ਛਪ ਚੁੱਕੀਆਂ ਨੇ। ਭਾਰਤ ਦੀ ਲਗਭਗ ਹਰ ਜ਼ੁਬਾਨ 'ਚ ਮੇਰੀ ਕਿਤਾਬ ਛਪ ਚੁੱਕੀ ਹੈ, ਅਨੁਵਾਦ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਲਾਹੌਰ ਦੇ ਵਿੱਚ ਮੇਰੀਆਂ ਪੰਜ ਕਿਤਾਬਾਂ ਛਪ ਚੁੱਕੀਆਂ ਨੇ ਸ਼ਾਹਮੁਖੀ ਲਿਪੀ 'ਚ, ਨੇਪਾਲ ਦੇ ਵਿੱਚ ਛਪ ਚੁੱਕੀਆਂ ਨੇ, ਮਹਾਰਾਸ਼ਟਰ ਦੇ ਵਿੱਚ ਜਿਹੜਾ ਬੋਰਡ ਹੈ ਸਰਕਾਰੀ ਤੇ ਉਹਦੇ ਵਿੱਚ 8ਵੀਂ ਜਮਾਤ 'ਚ ਮੇਰੀ ਕਹਾਣੀ ਹੈ। ਔਰ ਦਿੱਲੀ ਦੇ ਵਿੱਚ ਜਿਹੜਾ ਸਿਲੇਬਸ ਹੈ ਪੜ੍ਹਾਇਆ ਜਾ ਰਿਹਾ, CBSE ਦਾ ਹੋਵੇ, ਭਾਵੇਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਹੋਵੇ, ਹਰਿਆਣਾ ਸਰਕਾਰ ਦਾ ਹੋਵੇ, ਅਲੱਗ-ਅਲੱਗ ਜਿਹੜੇ ਸਿੱਖਿਆ ਬੋਰਡ ਨੇ ਉਹਨਾਂ ਦੇ ਵਿੱਚ ਮੇਰੀਆਂ ਕਿਤਾਬਾਂ ਨੇ ਜਿਹੜੀਆਂ ਉਹ ਪੜ੍ਹਾਈਆਂ ਜਾ ਰਹੀਆਂ ਨੇ ਜੀ। ਤੇ
ਹੁਣ ਤੱਕ ਆਪਾਂ ਕਹਿ ਦਈਏ ਬਹੁਤ ਪ੍ਰਾਊਡ ਵਾਲੀ ਗੱਲ ਹੈ, ਤੁਹਾਨੂੰ ਸਟੇਟ ਲੈਵਲ ਤੇ ਹੁਣ ਤੱਕ ਜੋ ਅਵਾਰਡ ਵੀ ਮਿਲ ਚੁੱਕੇ ਨੇ, ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਹੈ, ਉਹਦੇ ਬਾਰੇ।
ਵੈਸੇ ਤਾਂ ਮੇਰੇ ਲਈ ਜਿਹੜਾ ਸਭ ਤੋਂ ਵੱਡਾ ਸਨਮਾਨ ਹੈ, ਉਹ ਜਿਹਨੂੰ ਕਹਿੰਦੇ ਨੇ ਉਹਦੇ ਪਾਠਕ ਹੁੰਦੇ ਨੇ, ਉਹਦੇ ਅਧਿਆਪਕ ਹੁੰਦੇ ਨੇ। ਲੇਕਿਨ ਫਿਰ ਵੀ ਮੈਂ ਦੱਸਣਾ ਚਾਹੁੰਦਾ ਕਿ ਭਾਸ਼ਾ ਵਿਭਾਗ ਪੰਜਾਬ ਵੱਲੋਂ ਮੈਨੂੰ ਸ਼੍ਰੋਮਣੀ ਪੰਜਾਬੀ ਬਾਲ ਸਾਹਿਤ ਪੁਰਸਕਾਰ ਸੀ ਜਿਹੜਾ, ਉਹ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਮੈਨੂੰ ਸਟੇਟ ਅਵਾਰਡ ਸੀ ਜਿਹੜਾ, ਉਹਦੇ ਨਾਲ ਫਿਰ ਮੈਨੂੰ ਉਹ ਸਨਮਾਨ ਦਿੱਤਾ ਸੀ। ਤੇ ਭਾਰਤੀ ਅਕਾਦਮੀ ਹੈ ਦਿੱਲੀ ਦੀ ਸਭ ਤੋਂ ਵੱਡੀ ਜਿਹੜੀ ਲੇਖਕਾਂ ਦੀ ਜਥੇਬੰਦੀ ਹੈ ਸਰਕਾਰੀ ਤੌਰ ਤੇ, ਉਹਨਾਂ ਨੇ ਵੀ ਮੈਨੂੰ ਸਾਹਿਤ ਅਕੈਡਮੀ ਦਾ ਅਵਾਰਡ ਹੈ ਜਿਹੜਾ ਉਹ ਦਿੱਤਾ। ਤਕਰੀਬਨ ਜੇਕਰ ਮੈਂ ਗਿਣਤੀ ਜਿਹੜੀ ਮੇਰੀ ਪੁਰਸਕਾਰਾਂ ਦੀ, ਉਹ ਤੇ ਮੈਂ ਸਮਝਦਾ ਕਿ ਮੈਂ ਨਹੀਂ ਕਰ ਸਕਦਾ, ਪਰ ਸਭ ਤੋਂ ਵੱਡਾ ਮੇਰਾ ਸਨਮਾਨ ਮੇਰੇ ਇਹ ਬੱਚੇ ਪਾਠਕ ਨੇ ਜਿਨ੍ਹਾਂ ਵਾਸਤੇ ਮੈਂ ਲਿਖਦਾ।
ਸਰ, ਮੇਨ ਗੱਲ ਹੈ ਕਿ ਤੁਹਾਡੀ ਜਿਹੜੀ ਕਿ ਬੁੱਕ ਦੇ ਵਿੱਚ ਕੱਲਾ ਕੱਲਾ ਜਿਹੜਾ ਸ਼ਬਦ ਹੈ ਉਹ ਮੋਟੀਵੇਟ ਕਰਦਾ ਹੈ, ਚਾਹੇ ਉਹ ਬੜਾ ਹੈ, ਕੋਈ ਬਜ਼ੁਰਗ ਹੈ, ਛੋਟਾ ਹੈ, ਔਰ ਬੱਚਿਆਂ ਨੂੰ ਖਾਸ ਕਰ ਮੋਟੀਵੇਟ ਕਰਦਾ ਹੈ।
ਚਲੋ, ਇਹ ਤਾਂ ਤੁਹਾਡੀ ਜ਼ਰਾ ਨਵਾਜ਼ੀ ਹੈ ਕਿ ਕੋਈ ਵੀ ਲੇਖਕ ਹੈ, ਜਦੋਂ ਬੱਚਿਆਂ ਵਾਸਤੇ ਲਿਖੇ ਨਾ, ਤਾਂ ਉਸ ਨੂੰ ਹਮੇਸ਼ਾ ਬੱਚਿਆਂ ਦੀ ਜਿਹੜੀ ਸਾਈਕੀ ਹੈ, ਉਹਨਾਂ ਦੀ ਜਿਹੜੀ ਮਾਨਸਿਕਤਾ ਹੈ, ਉਸ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਹੈ ਕਿ ਮੈਂ ਕਿਹੜੀ ਉਮਰ ਦੇ ਬੱਚਿਆਂ ਵਾਸਤੇ ਕਿਸ ਤਰ੍ਹਾਂ ਦਾ ਸਾਹਿਤ ਲਿਖ ਰਿਹਾ। ਜੇ ਮੈਂ ਕਹਾਣੀ ਲਿਖਦਾ ਹਾਂ, ਕਵਿਤਾ ਲਿਖਦਾ ਹਾਂ ਜਾਂ ਨਾਟਕ ਲਿਖਦਾ ਹਾਂ, ਉਹ ਹਰੇਕ ਅਲੱਗ-ਅਲੱਗ ਅੰਦਾਜ਼ ਦਾ ਹੋਏਗਾ। ਪਰ ਸ਼ਰਤ ਇਹ ਹੈ ਕਿ ਜੋ ਵੀ ਤੁਸੀਂ ਬੱਚਿਆਂ ਵਾਸਤੇ ਲਿਖ ਰਹੇ ਹੋ, ਉਹਦੇ ਵਿੱਚ ਕੋਈ ਨਾ ਕੋਈ ਸੁਨੇਹਾ ਹੋਣਾ ਚਾਹੀਦਾ ਹੈ। ਆਪਣੀ ਨਵੀਂ ਪੀੜ੍ਹੀ ਨੂੰ ਜਗਾਉਣ ਦਾ, ਉਹਨੂੰ ਜਾਗਰਿਤ ਕਰਨ ਦਾ, ਉਹਨੂੰ ਚੇਤਨ ਕਰਨ ਦਾ ਜਿਹੜਾ ਮੈਸੇਜ ਨੇ, ਉਹ ਤੁਹਾਡੇ ਸਾਹਿਤ ਵਿੱਚੋਂ ਜ਼ਾਹਰ ਹੋਣੇ ਚਾਹੀਦੇ ਨੇ, ਪ੍ਰਗਟ ਹੋਣੇ ਚਾਹੀਦੇ ਨੇ। ਇਹੀ ਸਤਿਅਮ ਸ਼ਿਵਮ ਸੁੰਦਰਮ ਸਾਹਿਤ ਦਾ ਮਨੋਰਥ ਵੀ ਇਹ।
ਸੋ ਆਪਣੇ ਵਿੱਚ ਕਹਿ ਦਈਏ ਪ੍ਰਿੰਸੀਪਲ ਮੈਮ ਵੀ ਮੌਜੂਦ ਨੇ, ਸੁਖਸ਼ਿੰਦਰ ਕੌਰ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਮੁਬਾਰਕਾਂ, ਜਿਹੜੇ ਆਪਣੇ ਦਰਸ਼ਨ ਸਿੰਘ ਆਸ਼ਟ ਜੀ ਸਪੈਸ਼ਲ ਇਸ ਸਕੂਲ ਦੇ ਵਿੱਚ ਪੜ੍ਹੇ ਨੇ ਤੇ ਉਹ ਸਕੂਲ 'ਚ ਅੱਜ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਆਏ।
ਹਾਂਜੀ, ਅਸੀਂ ਦਰਸ਼ਨ ਸਿੰਘ ਆਸ਼ਟ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬੱਚਿਆਂ ਕੋਲ ਅੱਜ ਸਾਨੂੰ ਮਿਲਣ ਵਾਸਤੇ ਆਏ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਾਡੇ ਬੱਚਿਆਂ ਦੇ ਵਿੱਚ ਇੱਕ ਪੂਰੀ ਮੋਟੀਵੇਸ਼ਨ ਭਰੀ ਹੈ ਕਿ ਉਹ ਵੀ ਚੰਗੇ ਲੇਖਕ, ਚੰਗੇ ਕਵੀ, ਚੰਗੇ ਨਾਵਲਕਾਰ ਬਣਨਗੇ ਤੇ ਆਪਣੇ ਮਨ ਦੀ ਕੋਮਲਤਾ ਦੇ ਭਾਵ ਜਿਹੜੇ ਹੈ ਉਹ ਲਿਖ ਕੇ ਪ੍ਰਗਟ ਕਰਨਗੇ, ਪੰਜਾਬੀ ਬੋਲੀ ਨੂੰ ਜਿਹੜਾ ਹੈ ਅਮੀਰ ਬਣਾਉਣਗੇ, ਪੰਜਾਬੀ ਸਾਹਿਤ ਨੂੰ ਅਮੀਰ ਬਣਾਉਣਗੇ। Thank you ਜੀ।
ਸੋ ਆਪਾਂ ਕਹਿ ਦਈਏ ਜੋ ਆਪਣੇ ਵਿੱਚ ਦਰਸ਼ਨ ਸਿੰਘ ਆਸ਼ਟ, ਜਿਨ੍ਹਾਂ ਦਾ ਆਪਾਂ ਕਹਿ ਦਈਏ ਇੱਕ ਨਾਮ ਹੀ ਬਹੁਤ ਵੱਡਾ, ਜੋ ਸਟੇਟ ਲੈਵਲ ਤੇ ਕਹਿ ਦਈਏ ਆਪਾਂ ਉਹਨਾਂ ਨੂੰ ਕਾਫੀ ਅਵਾਰਡ ਮਿਲ ਚੁੱਕੇ ਨੇ, ਜੋ ਬੱਚਿਆਂ ਨੂੰ ਕਹਿ ਦਈਏ ਵੱਡੇ ਤੋਂ ਲੈ ਕੇ ਛੋਟੇ ਤੱਕ ਹਰੇਕ ਨੂੰ ਉਹ ਉਹਨਾਂ ਦਾ ਇੱਕ ਇੱਕ ਸ਼ਬਦ ਹੈ ਜਿਹੜਾ ਉਹ ਮੋਟੀਵੇਟ ਕਰਦਾ ਹੈ। ਸੋ ਇਸੇ ਤਰ੍ਹਾਂ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀਆਂ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
ਦਾ ਨਾਲੇ ਮਨ ਪਰਚਾਉਂਦਾ ਦਰਸ਼ਨ ਆਸ਼ਟ। ਪਾਕਿਸਤਾਨ ਦੇ ਵਿੱਚ ਵੀ ਪੜ੍ਹਦੇ ਉਸਦੀਆਂ ਬਾਲ ਪੁਸਤਕਾਂ ਬੱਚੇ, ਦੇਸ਼ ਤੋਂ ਬਾਹਰ ਵੀ ਤੇ ਦੇਸ਼ ਦਾ ਮਾਣ ਵਧਾਉਂਦਾ ਦਰਸ਼ਨ ਆਸ਼ਟ। ਪੰਡਿਤ ਨਹਿਰੂ ਵਾਂਗ ਉਸਨੂੰ ਬਾਲਾਂ ਨਾਲ ਮੁਹੱਬਤ ਡਾਢੀ, ਬਾਲਾਂ ਉੱਤੋਂ ਭਰ ਭਰ ਮੁੱਠੀਆਂ ਪਿਆਰ ਲੁਟਾਉਂਦਾ ਦਰਸ਼ਨ ਆਸ਼ਟ। ਮਾਲੀ ਵਾਂਗ ਬਗੀਚੀ ਸਿੰਜੇ, ਮਹਿਕ ਖਿਡਾਵੇ ਪੌਣਾਂ ਅੰਦਰ, ਕਾਗਜ਼ ਉੱਤੇ ਬੱਚਿਆਂ ਵਰਗੇ ਫੁੱਲ ਖਿਡਾਉਂਦਾ ਦਰਸ਼ਨ ਆਸ਼ਟ। ਸਿੱਧਾ ਸਾਦਾ ਨੇਕ ਵਿਅਕਤੀ, ਸਭ ਦਾ ਚੰਗਾ ਪਿਆਰਾ ਮਿੱਤਰ, ਇਸੇ ਲਈ ਤਾਂ ਹਰ ਥਾਂ ਤੇ ਹੀ ਇੱਜ਼ਤ ਪਾਉਂਦਾ ਦਰਸ਼ਨ ਆਸ਼ਟ। ਬੱਚਿਆਂ ਖਾਤਰ ਲਿਖਣ ਦਾ ਉਸਨੂੰ ਸ਼ੌਂਕ ਜਨੂੰਨ ਦੀ ਹੱਦ ਤੀਕਰ ਹੈ, ਯੂਨੀਵਰਸਿਟੀ ਪਟਿਆਲੇ ਵਿੱਚ ਫਰਜ਼ ਨਿਭਾਉਂਦਾ ਦਰਸ਼ਨ ਆਸ਼ਟ। ਹਸਨਪੁਰੇ ਉਂਝ ਲੇਖਕ ਭਾਵੇਂ ਉਮਰ ਵਡੇਰੀ ਵਾਲਾ ਹੈਗਾ, ਬਾਲਾਂ ਦੇ ਲਈ ਲਿਖਦਾ ਬਾਲਕ ਹੀ ਬਣ ਜਾਂਦਾ ਦਰਸ਼ਨ ਆਸ਼ਟ। ਧੰਨਵਾਦ ਜੀ।
ਬਹੁਤ ਵਧੀਆ।
ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਅਤੇ ਉਹਨਾਂ ਦੀ ਬਾਲ ਕਵਿਤਾ ਚਿੜੀ ਪੇਸ਼ ਕਰ ਰਹੀ ਹਾਂ। ਕਿੱਥੇ ਗਈ ਏ ਮਾਰ ਉਡਾਰੀ ਨੀ ਚਿੜੀਏ, ਸੁਣਦੀ ਨਹੀਂ ਤੇਰੀ ਚੀਂ ਚੀਂ ਪਿਆਰੀ ਨੀ ਚਿੜੀਏ, ਦਿਸਦੀ ਨਾ ਹੁਣ ਸਾਡੇ ਨੇੜੇ ਤੇੜੇ ਨੀ, ਦਿਸਦੀ ਨਾ ਹੁਣ ਸਾਡੇ ਨੇੜੇ ਤੇੜੇ ਨੀ, ਸੁੰਨੀਆਂ ਘਰ ਦੀਆਂ ਛੱਤਾਂ ਸੁੰਨੇ ਵਿਹੜੇ ਨੀ, ਕਿਹੜਾ ਫਾਹ ਲੈ ਗਿਆ ਸ਼ਿਕਾਰੀ ਨੀ ਚਿੜੀਏ, ਕਿੱਥੇ ਗਈ ਏ ਮਾਰ ਉਡਾਰੀ ਨੀ ਚਿੜੀਏ।